ਲਓ ਵੀ ਮਿੱਤਰੋ, ਅੱਜ ਫਿਰ ਤੁਹਾਡੇ ਲਈ ਬਹੁਤ ਹੀ ਚੰਗੀ ਬਰੀਡਿੰਗ ਵਾਲੀ ਘੋੜੀ ਲਿਆਏ ਆ, ਜਿਹੜੀ ਗੱਭਣ ਚੈੱਕ ਪਾਸ ਵੀ ਹੈ ਤੇ ਰਿਜ਼ਲਟ ਉਹਦਾ ਮਗਰ ਖੜਾ। ਪਰ ਰਿਜ਼ਲਟ ਆਪਾਂ ਬੱਚੀ ਜਿਹੜੀ ਉਹ ਅਲੱਗ ਵੇਚਾਂਗੇ, ਵੈਸੇ ਤੁਸੀਂ ਦੇਖਣੀ ਹੈ ਤਾਂ ਆ ਕੇ ਨਾਲ ਬੱਚੀ ਦੇਖ ਸਕਦੇ ਆ। ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ, ਨਵੀਂ ਸਵੇਰ ਮੁਬਾਰਕ ਹੋਵੇ। ਤੇ ਅੱਜ ਦੀ ਪੱਚੀ ਜੂਨ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਤੇ ਦੋਸਤੋ ਮਾਰਵਾੜੀ ਘੋੜੀ ਬਹੁਤ ਹੀ ਚੰਗੀ ਬਰੀਡਿੰਗ ਵਾਲੀ, ਜਿਹਨੇ ਆਪਦੇ ਆਪ ਨੂੰ ਪ੍ਰੂਵ ਵੀ ਕੀਤਾ, ਚੰਗਾ ਰਿਜ਼ਲਟ ਦਿੱਤਾ, ਤੇ ਹੁਣ ਦੁਬਾਰਾ ਫਿਰ ਉਹੀ ਘੋੜੇ ਤੋਂ ਗੱਭਣ ਚੈੱਕ ਪਾਸ ਆ। ਸਾਰੀ ਡਿਟੇਲ ਦਵਾਂ, ਬਸ ਤੁਸੀਂ ਵੀਡੀਓ ਆ ਜਿਹੜੀ ਪੂਰੀ ਦੇਖ ਲਿਓ ਤਾਂ ਕਿ ਜਿਹੜੀ ਤੁਹਾਨੂੰ ਪ੍ਰੋਪਰ ਇਹਦੀ ਡਿਟੇਲ ਆ ਉਹ ਮਿਲ ਜੇ। ਜੇ ਤੁਹਾਡੇ ਪਸੰਦ ਆਈ, ਰੇਟ ਮਿੱਤਰੋ ਵਾਜਬ ਆ, ਜਾਇਜ਼ ਰੇਟ 'ਚ ਬਣ ਜੂ, ਪਰ ਜਿਹੜੇ ਹਿਸਾਬ ਨਾਲ ਘੋੜੀ ਦੀਆਂ ਕੁਆਲਟੀਆਂ ਨੇ, ਕੱਲੀ ਕੱਲੀ ਕੁਆਲਿਟੀ ਦੱਸਾਂਗੇ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ, ਤੇ ਚੈਨਲ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ ਜੇ ਤੁਸੀਂ ਜਾਨਵਰ ਜਾਇਜ਼ ਰੇਟ ਵਿੱਚ ਚਾਹੁੰਦੇ ਆ। ਤਾਂ ਮਿੱਤਰੋ ਤਿੰਨ ਪੈਰ ਚਿੱਟੇ ਮੱਥੇ ਪੱਟੇ ਦੀ ਘੋੜੀ ਆ, ਕੁਮੈਤ ਰੰਗ ਆ, ਬਲੈਕ ਕਲਰ ਦੀ ਇਹਨੇ ਬੱਚੀ ਦਿੱਤੀ ਸੀ ਜਿਹੜੀ ਇਹਦੇ ਮਗਰ ਖੜੀ ਆ। ਸਿਰਫ ਮੱਥੇ ਪਟੇ ਦੋ ਪੈਰ ਚਿੱਟਿਆਂ ਦੀ ਇਹਦੇ ਮਗਰ ਵਛੇਰੀ ਖੜੀ, ਉਹੀ ਘੋੜੇ ਤੋਂ ਗੱਭਣ ਦੁਬਾਰਾ ਚੈੱਕ ਪਾਸ। ਮਿੱਤਰੋ ਇਹ ਘੋੜੀ ਨਾ ਸਮਝੋ ਵੀ ਜ਼ਿਆਦਾ ਹੌਲੀ ਤੁਰਦੀ ਆ, ਬਾਬੇ ਦੇ ਥੋੜ੍ਹੀ ਲੱਤ 'ਤੇ ਸੱਟ ਵੱਜਣ ਦੀ ਵਜ੍ਹਾ ਨਾਲ ਬਾਬਾ ਜ਼ਿਆਦਾ ਹੌਲੀ ਤੁਰਦਾ ਸੀ, ਤਾਂ ਮੈਂ ਤਾਂ ਹੀ ਤੋਰੇ ਵਾਲੀ ਵੀਡੀਓ ਇਹਦੀ ਘੱਟ ਲਾਈ ਆ। ਘੋੜੀ ਹੱਥਾਂ ਪੈਰਾਂ ਦੀ ਸਾਫ਼ ਆ, ਲੰਗ ਲੁੰਗ ਦੀ ਆਪਣੀ ਗਾਰੰਟੀ ਉਹ ਪੂਰੀ ਆ ਕੇ ਚੱਜ ਨਾਲ ਨਖਰਾ ਪੂਰਾ ਤੁਸੀਂ ਚੈੱਕ ਕਰ ਸਕਦੇ ਆ, ਘੋੜੀ ਪੂਰੀ ਐਕਟਿਵ ਆ। ਪਰ ਘੋੜੀ ਦੀ ਇੱਕ ਚੀਜ਼ ਨੋਟ ਕਰੋ, ਪਹਿਲਾਂ ਤਾਂ ਘੋੜੀ ਦੀ ਲੈਂਥ ਦੇਖੋ ਕਿੰਨੀ ਜ਼ਿਆਦਾ ਲੰਮੀ ਆ, ਦੂਜੀ ਘੋੜੀ ਦੀ ਧੌਣ ਪਤਲੀ ਤੇ ਲੰਬੀ ਦੇਖੋ ਕਿੰਨੀ ਆ ਪੂਰੀ। ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਲੰਬੀ ਧੌਣ ਦੀ ਆ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ। ਕੱਲ੍ਹ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਾਤੀ ਦੋਸਤੋ ਆਪਾਂ। ਦੁਬਾਰਾ ਆਪਣਾ ਜਿਹਦੇ ਭਰਾ ਨਾਲ ਵੀ ਸੌਦਾ ਹੋਇਆ ਆਪਦਾ ਡਾਕਟਰ ਲਿਆ ਕੇ ਆਪਦੀ ਦੁਬਾਰਾ ਤਸੱਲੀ ਕਰਾ ਕੇ ਲਿਆ। ਤੇ ਕੰਨ ਪੂਰਾ ਸੋ ਕੁਆਲਿਟੀ ਦਾ ਕੰਨ ਆ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ, ਕੋਈ ਓਵਰਲੈਪ ਨਹੀਂ ਹੁੰਦੀ, ਕੋਈ ਦੂਰ ਨਹੀਂ ਰੱਖਦੀ, ਆਈਡੀਅਲ ਕੰਨ ਆ, ਛੋਟਾ ਸਾਈਜ਼ ਆ ਕੰਨ ਦਾ, ਦੇਖੋ ਕੰਨ ਦਾ ਸ਼ਾਇਦ। ਤੇ ਪੂਰੀ ਮੰਨ ਲਓ ਮਾਰਵਾੜੀ ਸਹੀ ਕਰੈਕਟਰ ਵਾਜ ਘੋੜੀ ਆ। ਰਿਜ਼ਲਟ ਦੇਖਣਾ ਤਾਂ ਆਪਣੇ ਫਾਰਮ 'ਤੇ ਇਹਦੀ ਬੱਚੀ ਖੜੀ ਆ ਆਪਣੇ ਕੋਲ। ਤੋਰਾ ਤਾਰਾ ਵੀ ਬਹੁਤ ਸੋਹਣਾ ਤੁਰਦੀ ਆ, ਸਵਾਰੀ ਦੀ ਪਾਸ ਆ, ਸੱਠ ਇੰਚ ਹਾਈਟ ਆ ਮਿੱਤਰੋ। ਸੋ ਜਿਹੜੇ ਵੀ ਮੇਰੇ ਕਿਸੇ ਭਰਾ ਦੇ ਘੋੜੀ ਪਸੰਦ ਆਈ, ਨੰਬਰ ਥੱਲੇ ਦੇ ਤੇ ਸੰਪਰਕ ਕਰ ਲਿਓ। ਧੰਨਵਾਦ।